ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjabi Bulletin. ਕਿਸਾਨ ਅੰਦੋਲਨ ਦਾ ਅੱਜ ਦਸਵਾਂ ਦਿਨ ਹੈ ਤੇ ਦਸਵੇਂ ਦਿਨ ਦੀਆਂ ਇਹ ਤਸਵੀਰਾਂ ਨੇ। ਕੱਲ ਕਾਫੀ ਅਥਰੂ ਗੈਸ ਦੇ ਗੋਲੇ ਸੁਰੱਖਿਆ ਫੋਰਸਾਂ ਤੇ ਹਰਿਆਣਾ ਪੁਲਿਸ ਵੱਲੋਂ ਚਲਾਏ ਗਏ। ਉਸ ਤੋਂ ਬਾਅਦ ਕਾਫੀ ਰਾਤ ਤੱਕ ਇੱਥੇ ਉਥਲ-ਪੁਥਲ ਮਚੀ ਰਹੀ, ਪਰ ਅੱਜ ਦੀਆਂ ਇਹ ਤਸਵੀਰਾਂ ਹੈ, ਤੁਸੀਂ ਦੇਖ ਸਕਦੇ ਹੋ ਕਿ ਇਸ ਪਾਸੇ ਜਿੱਥੇ ਮੀਡੀਆ ਦੀਆਂ ਵੈਨਾਂ ਖੜੀਆਂ ਹੁੰਦੀਆਂ, ਉੱਥੇ ਹੀ ਕੁਝ ਕਿਸਾਨ ਨੇ, ਉਸ ਤੋਂ ਪਿੱਛੇ ਲੰਗਰ ਚੱਲ ਰਿਹਾ ਤੇ ਬਾਕੀ ਦਿਨ ਦੀ ਜਿਹੜੀ ਸ਼ੁਰੂਆਤ ਹੈ ਉਹ ਇਸੇ ਤਰੀਕੇ ਨਾਲ ਰੂਟੀਨ 'ਚ ਹੁੰਦੀ ਹੈ। ਕੁਝ ਜਥੇਬੰਦੀਆਂ ਦੇ ਆਗੂ ਇੱਥੇ ਮੌਜੂਦ ਨੇ, ਕੁਝ ਜਥੇਬੰਦੀਆਂ ਦੇ ਆਗੂ ਦੂਸਰੇ ਪਾਸੇ ਯਾਨੀ ਕਿ ਖਨੌਰੀ ਵਾਲੇ ਪਾਸੇ ਮੌਜੂਦ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਦੇ ਜਿਹੜੇ ਗਰੁੱਪ ਹੈ ਉਹ ਆਪਸ 'ਚ ਗੱਲਬਾਤ ਕਰ ਰਹੇ ਹੈ ਕਿ ਹੁਣ ਕੀ ਹੋਏਗਾ, ਕਿਵੇਂ ਅੱਗੇ ਵਧਿਆ ਜਾਏਗਾ, ਕੀ ਹੋਏਗਾ, ਕਿਉਂਕਿ ਜਿਹੜੀ ਕੱਲ੍ਹ ਦੀ ਕਾਲ ਸੀ ਫਿਰ ਉਹ ਮੀਟਿੰਗ ਕਰਕੇ ਉਹ ਸਾਰਾ ਕੁਝ ਹੋ ਗਿਆ ਤੇ ਇੱਕ ਜਿਹੜਾ ਨੌਜਵਾਨ ਹੈ ਉਹ ਸ਼ਹੀਦ ਵੀ ਹੋ ਗਿਆ ਦੂਸ ਖਨੌਰੀ ਵਾਲੇ ਪਾਸੇ। ਇੱਥੇ ਜਿਹੜੇ ਨੌਜਵਾਨ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰ ਉਹ ਕੀ ਸੋਚਦੇ ਆ, ਕੀ ਕਹਿਣਾ ਚਾਹੁੰਦੇ ਆ ਸਰਕਾਰਾਂ ਨੂੰ, ਕੀ ਕਹਿਣਾ ਚਾਹੁੰਦੇ ਆ ਉਹਨਾਂ ਕਿਸਾਨ ਲੀਡਰਾਂ ਨੂੰ ਜੋ ਕਿ ਹਾਲੇ ਤੱਕ ਇੱਥੇ ਇੱਥੇ ਨਹੀਂ ਆਏ। ਹਾਂਜੀ, ਕੀ ਕੀ ਨਾਮ ਹੈ ਤੁਹਾਡਾ, ਕਿੱਥੋਂ ਆਏ ਹੋ ਤੁਸੀਂ?
ਮੈਂ ਜੀ ਮੋਗੇ ਤੋਂ ਆਇਆ, ਸੁਖਪਾਲ ਸਿੰਘ ਨਾਲ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਹੁਣ ਤੱਕ ਦੇ ਜਿਹੜੇ ਨੌਂ ਦਿਨ ਦੇ ਹਾਲਾਤ ਰਹੇ, ਕੱਲ ਤਾਂ ਬਹੁਤ ਹੀ ਬੁਰੇ ਹਾਲਾਤ ਰਹੇ, ਕੀ ਲੱਗਦਾ ਹੈ ਤੁਹਾਨੂੰ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਭਾਜੀ ਇਦਾਂ ਹੀ ਆ ਵੀ ਮੈਂ ਸਾਰੀ ਨੌਜਵਾਨ ਪੀੜ੍ਹੀ ਨੂੰ ਪੂਰੇ ਵਰਲਡ ਦੇ, ਮਤਲਬ ਹਿੰਦੁਸਤਾਨ ਤੇ ਕਾਫੀ ਚੈਨਲ ਵੀ ਇੱਥੇ ਪਹੁੰਚੇ ਨੇ, ਕੇਰਲਾ ਵਾਲੇ ਵੀ ਫਿਰਦੇ ਨੇ, ਜਰਮਨੀ ਤੋਂ ਵੀ ਕੱਲ੍ਹ ਫਿਰਦੇ ਸੀ ਚੈਨਲ, ਬਹੁਤ ਕਾਫੀ ਮੀਡੀਆ ਤੇ ਮਤਲਬ ਇਹ ਮੋਦੀ ਸਾਹਿਬ ਦੀ ਜਿਹੜੀ ਥੂ ਥੂ ਹੋ ਰਹੀ ਆ ਇਹਨਾਂ ਨੂੰ, ਮਤਲਬ ਨਾਲ ਡੀ ਸੀ ਸਾਹਿਬ ਨੇ ਆਰਡਰ ਦਿੱਤਾ ਵੀ ਡਰੋਨ ਇੱਧਰ ਨਹੀਂ ਆਊ, ਇਹਨਾਂ ਡਰੋਨ ਆ ਕੇ ਸਾਡੀ ਸਟੇਜ ਤੇ ਵੀ ਸੱਟਦਾ ਰਿਹਾ, ਉੱਥੇ ਲੰਗਰ ਚੱਲਦਾ ਸੀ, ਲੰਗਰ ਤੇ ਵੀ ਗੋਲੇ ਆਏ ਆ। ਮੈਂ ਅਪੀਲ ਕਰਨਾ ਚਾਹੁੰਦਾ ਵੀ ਅਸੀਂ ਪਿੱਛੇ ਤਾਂ ਇੱਥੋਂ ਹਟਣਾ ਨਹੀਂ ਹੈਗਾ, ਜੇ ਲਿੰਕ ਟੁੱਟਿਆ ਵਾ, ਜੇ ਅੱਗੇ ਨਹੀਂ ਜਾਵਾਂਗੇ ਤਾਂ ਪਿੱਛੇ ਵੀ ਨਹੀਂ ਹਟਾਂਗੇ, ਇੱਥੇ ਡਟਾਂਗੇ, ਸਾਰੇ ਰੋਡ ਬਲੌਕ ਕਰਾਂਗੇ, ਰੇਲਾਂ ਬਲੌਕ ਕਰਾਂਗੇ, ਜੋ ਮਤਲਬ ਇਹਨਾਂ ਦਾ ਜੋ ਨਵੇਂ ਰੋਡ ਵੀ ਬਣ ਰਹੇ ਆ ਉਹ ਵੀ ਕਿਸਾਨ ਯੂਨੀਅਨ ਦਾ ਮਤਾ ਪੈ ਰਿਹਾ ਵਾ, ਟੋਟਲੀ ਬਲੌਕ ਕਰਾਂਗੇ, ਬੰਦ ਕਰਾਂਗੇ। ਫਿਰ ਇਹ ਇੱਧਰ ਰਹਿਣਗੇ ਤੇ ਅਸੀਂ ਆਪਦਾ ਇੱਧਰ ਰਵਾਂਗੇ, ਹਿੱਲਣ ਨਾਲ ਤੇ ਇੱਥੋਂ ਹੈ ਨਹੀਂ ਨਾ ਅਸੀਂ ਪਿੱਛੇ ਹਟਣਾ ਵਾ। ਨੌਜਵਾਨ ਪੀੜ੍ਹੀ ਕੱਲ੍ਹ ਵੀ ਬਹੁਤ ਲੜੇ ਆ, ਬਿਨਾਂ ਮਤਲਬ ਅਸੀਂ ਗਾਂਹ ਗਏ ਹੀ ਨਹੀਂ ਹਜੇ, ਜਦੋਂ ਅਸੀਂ ਗਾਂਹ ਅੱਗੇ ਵਧਾਂਗੇ ਤਾਂ ਫੇਰ ਹੀ ਆ। ਅਥਰੂ ਗੈਸ ਦੇ ਇਹਨਾਂ ਨੇ ਗੋਲੇ ਸੱਟੇ, ਸਿੱਧੀਆਂ ਬੁਲਟ ਮਾਰੀਆਂ ਵਾ, ਕੱਲ੍ਹ ਸਾਡੇ ਦੋ ਮੁੰਡੇ ਸ਼ਹੀਦ ਵੀ ਕੀਤੇ ਨੇ ਟਿੱਕਰੀ ਬਾਰਡਰ ਤੇ, ਐਸ ਐਲ ਆਰ ਦੀਆਂ ਗੋਲੀਆਂ ਚੱਲੀਆਂ ਵਾ। ਇਹਨਾਂ ਨੂੰ ਭੋਰਾ ਵੀ ਸ਼ਰਮ ਨਹੀਂ ਹੈਗੀ, ਆਪਦੇ ਮੁਲਕ ਦੇ, ਹਾਂ ਖਨੌਰੀ ਬਾਰਡਰ ਤੇ, ਸੌਰੀ, ਆਪਦੇ ਮੁਲਕ ਦੇ ਆਪਦੇ ਲੋਕਾਂ ਤੇ ਇਹ ਬੰਬਬਾਰੀ ਕਰੀ ਜਾਂਦੇ ਆ। ਮਤਲਬ ਇਨਸਾਨ ਦੀ ਕੋਈ ਲਾਈਫ ਦਾ ਕੋਈ ਇਹਨਾਂ ਨੂੰ ਕੋਈ ਮਸਲਾ ਨਹੀਂ, ਕਾਰਪੋਰੇਟ ਘਰਾਣੇ ਨਾਲ ਜੁੜੇ ਹੋਏ, ਅਡਾਨੀ ਅੰਬਾਨੀ ਨਾਲ ਜੁੜੇ ਹੋਏ, ਉੱਪਰੋਂ ਇਹਨਾਂ ਦੇ ਮੂਡ ਚੜਿਆ ਹੈ ਪੂਰਾ। ਜਿਹੜੀ ਗੱਲ ਆ ਉਹ ਜਿਵੇਂ ਉਹ ਕਹਿੰਦੇ ਉਵੇਂ ਕਰਦਾ ਵਾ। ਮੋਦੀ ਦੇ ਹੱਥ ਵੱਸ ਕੁਛ ਨਹੀਂ ਇਹਦੇ, ਤਾਂ ਉੱਤੋਂ ਮਤਲਬ ਜਿਹੜਾ ਸਰਕਲ ਘੁੰਮਦਾ ਵਾ ਸਾਰਾ ਉਹੀ ਇਹ ਕਰ ਰਿਹਾ ਵਾ। ਜੇ ਸਾਨੂੰ ਇਹ ਐਮ ਐਸ ਪੀ ਪਾਸ ਹੁੰਦੀ ਆ, ਨਾਲ ਤਾਂ ਕਿਸਾਨ ਖੁਸ਼ਹਾਲ ਹੁੰਦਾ, ਨਾਲੇ ਦੇਸ਼ ਦਾ ਨਾਗਰਿਕ, ਹਰ ਇੱਕ ਨਾਗਰਿਕ ਖੁਸ਼ਹਾਲ ਹੁੰਦਾ।
ਬਿਲਕੁਲ, ਜਦੋਂ ਕੱਲ ਗਿਆਰਾਂ ਵਜੇ ਦੀ ਕਾਲ ਸੀਗੀ, ਪਰ ਗਿਆਰਾਂ ਵਜੇ ਅੱਗੇ ਤਾਂ ਨਹੀਂ ਵਧੇ ਕਿਉਂਕਿ ਮੀਟਿੰਗਾਂ ਦੀ ਗੱਲਬਾਤ ਸ਼ੁਰੂ ਹੋ ਗਈ, ਪਰ ਫਿਰ ਵੀ ਅਥਰੂ ਗੈਸ ਦੇ ਗੋਲੇ ਬਹੁਤ ਚੱਲੇ।
ਕੱਲ੍ਹ ਦੀਆਂ ਮੀਟਿੰਗਾਂ, ਸੁਬਾਹ ਦੀਆਂ ਮੀਟਿੰਗਾਂ ਚੱਲ ਰਹੀਆਂ ਇਹਨਾਂ ਨਾਲ। ਇਹਨਾਂ ਨੇ ਕਾਲ ਕੀਤੀ ਸੀ ਨੌਜਵਾਨੀ ਨੂੰ ਵੀ ਕੱਲ੍ਹ ਨੂੰ ਆਪਾਂ ਸ਼ਾਂਤਮਈ ਮੋਰਚੇ ਨੂੰ ਕ੍ਰਾਸ ਕਰਨਾ। ਉਸ ਤੋਂ ਬਾਅਦ ਜਦੋਂ ਇੱਥੇ ਨੌਜਵਾਨੀ ਆਈ ਆ, ਇਹ ਹਰ ਵੀਹ ਮਿੰਟ ਬਾਅਦ, ਪੱਚੀ ਮਿੰਟ ਬਾਅਦ ਲਗਾਤਾਰ ਇਹਨਾਂ ਨੇ ਉਹ ਗੋਲੇ ਸਿੱਟੇ ਆ। ਉਹਦੇ ਵਿੱਚ ਇਹ ਪਲਾਸਟਿਕ ਦੇ ਫਾਇਰ ਵੀ ਕਰਦੇ ਆ, ਉਹਦੇ ਵਿੱਚ ਅਥਰੂ ਗੈਸ ਵੀ ਸਿੱਟਦੇ ਆ।
ਤੇ ਜਿਹੜਾ ਡਰੋਨ ਆ ਇਹਨਾਂ ਦਾ, ਉਹ ਆ ਜਿਹੜੇ ਸਾਹਮਣੇ ਝੰਡੇ ਤੁਸੀਂ ਦੇਖ ਰਹੇ ਹੋ, ਇਹਨੂੰ ਕ੍ਰਾਸ ਕਰਕੇ ਜਿਹੜੇ ਪਿੱਛੇ ਸਾਡੇ ਬਜ਼ੁਰਗ ਬੈਠੇ ਆ, ਬੈਠੇ ਹੋਏ ਬਜ਼ੁਰਗਾਂ ਦੇ ਉੱਤੇ ਜਾ ਕੇ ਇਹ ਡਰੋਨ ਸੱਟਦੇ ਆ। ਅਸੀਂ ਬਹੁਤ ਧਰਨੇ ਦੇਖੇ ਆ, ਬਹੁਤ ਧਰਨੇ ਅਸੀਂ ਹੰਢਾਏ ਆ, ਪਰ ਜਿਹੜੀ ਆਹ ਹੱਦ ਦੇਖੀ ਆ ਅਸੀਂ, ਅਸੀਂ ਚੰਡੀਗੜ੍ਹ ਵੀ ਧਰਨੇ ਦੇਖੇ, ਬਹੁਤ ਦੇਖੇ, ਪਰ ਜਿਹੜੀ ਆਹ ਹੱਦ ਇਹਨਾਂ ਨੇ ਇੱਥੇ ਕੀਤੀ ਆ, ਇਹ ਤਾਂ ਇਹਨਾਂ ਦਾ ਇੱਕ ਤਹੱਈਆ ਕੀਤਾ ਹੋਇਆ ਵੀ ਇਹਨਾਂ ਨੂੰ ਅਸੀਂ ਅੱਗੇ ਨਹੀਂ ਆਉਣ ਦੇਣਾ ਕਿਸੇ ਵੀ ਹਾਲਤ ਦੇ ਵਿੱਚ। ਬੈਰੀਗੇਟਿੰਗ ਇਹਨਾਂ ਦੀ ਇਸ ਤਰ੍ਹਾਂ ਦੀ ਕੀਤੀ ਹੋਈ ਆ ਕਿ ਅੱਗੇ ਵਧਣ ਦਾ ਕੋਈ ਮਸਲਾ ਨਹੀਂ ਹੈਗਾ। ਇੱਕ ਟਰੈਕਟਰ ਸਾਡਾ ਉੱਥੇ ਗੋਲੀਆਂ ਮਾਰੀਆਂ ਉਹਦੇ ਟਾਇਰਾਂ ਦੇ ਵਿੱਚ, ਉਹ ਉੱਥੇ ਖੜਾ ਹੋਇਆ। ਤੇ ਅਸੀਂ ਤਾਂ ਮੋਰਚੇ ਬਾਰੇ ਤਾਂ ਸਾਰੇ ਨੌਜਵਾਨਾਂ ਨੂੰ ਪਤਾ ਸੀ, ਪਿੰਡਾਂ ਦੇ ਵਿੱਚ ਇਹੀ ਅਪੀਲ ਕਰਦੇ ਆ ਵੀ ਹੁਣ ਤੁਸੀਂ ਘਰਾਂ 'ਚੋਂ ਉੱਠੋ। ਜਿੰਨਾ ਸਮਾਂ ਇੱਥੇ ਇਹਨਾਂ ਨੂੰ ਲੱਗਦਾ ਵੀ ਮੋਰਚਾ ਇਹ ਇੱਥੇ ਡਾਊਨ ਹੋ ਜਾਊਗਾ, ਡਾਊਨ ਨਹੀਂ ਹੋਣਾ। ਹੁਣ ਅਸੀਂ ਜਾਵਾਂਗੇ, ਜਿਹੜੀਆਂ ਸਾਡੀਆਂ ਰੁੱਸੀ ਰੁੱਸੀਆਂ ਹੋਈਆਂ ਜਥੇਬੰਦੀਆਂ ਉਹਨਾਂ ਨੂੰ ਅਸੀਂ ਮਨਾਵਾਂਗੇ, ਜਿਵੇਂ ਮਰਜ਼ੀ ਮਨਾਈਏ, ਨੀਵੇਂ ਹੋਵਾਂਗੇ, ਜੋ ਮਰਜ਼ੀ ਹੋਵਾਂਗੇ, ਪਰ ਅੰਦਰ ਖਾਤੇ ਉਹ ਸਾਡੇ ਨਾਲ ਆ। ਇੱਕ ਦਿਨ ਉਗਰਾਹਾਂ ਜਥੇਬੰਦੀ ਨੇ, ਇਹਨਾਂ ਨੂੰ ਲੱਗਦਾ ਵੀ ਉਹ ਸਾਡੇ ਨਾਲ ਨਹੀਂ ਹੈਗੀ, ਪਰ ਉਹਨਾਂ ਨੇ ਟ੍ਰੇਨਾਂ ਰੋਕ ਕੇ ਦੱਸਿਆ, ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਛੋਟੀ ਜਿਹੀ ਕੀਤੀ ਆਪਦੀ। ਅਸੀਂ ਕੋਕਰੀ ਕਲਾਂ ਤੋਂ ਆ, ਉਗਰਾਹਾਂ ਦੇ ਵਿੱਚ ਜਨਰਲ ਸਕੱਤਰ ਮਾਸਟਰ ਸੁਖਦੇਵ ਸਿੰਘ ਕੋਕਰੀ ਵੀ ਉੱਥੇ ਗਏ ਹੋਏ ਸੀਗੇ, ਸਾਡਾ ਪਿੰਡ ਵੀ ਕੋਕਰੀ ਕਲਾਂ। ਉਹਨਾਂ ਨੇ ਦੱਸਿਆ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਦੂਜੀਆਂ ਜਥੇਬੰਦੀਆਂ ਦੇ ਅਸੀਂ ਨਾਲ ਆਵਾਂਗੇ। ਅਸੀਂ ਹੁਣ ਪਿੰਡਾਂ ਨੂੰ ਸਾਰੇ ਨਹੀਂ ਜਾਵਾਂਗੇ, ਕੁਛ ਕੁਛ ਇੱਥੋਂ ਜਾ ਕੇ ਅਸੀਂ ਜਥੇਬੰਦੀਆਂ ਨੂੰ ਆਪਦੀਆਂ ਨੂੰ ਮਨਾ ਕੇ ਇਹ ਮੋਰਚੇ ਨੂੰ ਅਸੀਂ ਹੋਰ ਵੱਡਾ ਕਰਾਂਗੇ। ਤੇ ਨੌਜਵਾਨਾਂ ਨੂੰ ਅਪੀਲ ਆ ਵੀ ਥੋੜ੍ਹਾ ਜਿਹਾ ਘੱਟ ਭੜਕੋ, ਇੰਤਜ਼ਾਰ ਕਰੋ। ਇੱਥੇ ਵੀ ਮੋਰਚਾ ਉਦੋਂ ਤਕੜਾ ਲੱਗ ਸਕਦਾ ਜੇ ਇਹ ਕਹਿੰਦੇ ਆ ਵੀ ਅਸੀਂ ਤੁਹਾਨੂੰ ਨਹੀਂ ਅੱਗੇ ਜਾਣ ਦੇਣਾ। ਜਾਵਾਂਗੇ ਅਸੀਂ ਹੁਣ, ਪਰ ਇਹ ਆ ਵੀ ਰਣਨੀਤੀ ਅਸੀਂ ਹੁਣ ਹੋਰ ਉਲੀਕਾਂਗੇ।
ਜਾਣ ਨੂੰ ਅਸੀਂ ਅੱਗੇ ਜਾ ਸਕਦੇ ਸੀ ਕੱਲ੍ਹ, ਜੇ ਸਾਡੀ ਨੌਜਵਾਨ ਪੀੜ੍ਹੀ ਅੱਗੇ ਜਾਂਦੀ ਤੇ ਨੁਕਸਾਨ ਬਹੁਤ ਜ਼ਿਆਦਾ ਹੋਣਾ। ਜਦੋਂ ਇਹ ਉੱਥੇ ਸਿੱਧੀਆਂ ਗੋਲੀਆਂ ਮਾਰ ਸਕਦੇ ਤੇ ਇੱਥੇ ਵੀ ਲੱਗ ਜਾਣੀਆਂ। ਉਤਸ਼ਾਹ ਸਾਡੇ ਵਿੱਚ ਬਹੁਤ ਸੀ, ਅਸੀਂ ਵਿੱਚ ਹੀ ਸੀ ਕੱਲ੍ਹ। ਆਹ ਦੇਖ ਲਓ ਕੀ ਹਾਲ ਹੋਇਆ ਸਾਡੇ, ਬੋਰੀਆਂ ਸਾਡੇ ਕੋਲੇ ਫੜੀਆਂ ਸੀਗੀਆਂ, ਅੱਥਰੂ ਗੈਸ ਦੇ ਜਿਹੜੇ ਗੋਲੇ ਆਉਂਦੇ ਸੀ ਉਹਨੂੰ ਕਵਰਿੰਗ ਕਰਦੇ ਸੀ, ਪਰ ਸਾਡੇ ਬਜ਼ੁਰਗ ਵੀ ਸਾਡੇ ਨਾਲ ਖੜੇ ਹੋਏ ਸੀਗੇ ਤੇ ਜਾਣ ਨੂੰ ਬਹੁਤ ਜ਼ਿਆਦਾ ਇਹਨਾਂ ਇਕੱਠ ਸੀਗਾ। ਅੱਜ ਵੀ ਉਨਾ ਹੀ ਮਗਰ ਹੀ ਬੈਠੇ ਸਾਰੇ, ਗਿਆ ਨਹੀਂ ਇੱਥੋਂ ਕੋਈ ਵੀ। ਜੇ ਆਪਾਂ ਕਹੀਏ ਮੋਰਚਾ ਠੰਡਾ ਹੋ ਜਾਊਗਾ, ਠੰਡਾ ਹੋਣ ਵਾਲਾ ਤਾਂ ਗੱਲ ਹੀ ਨਹੀਂ ਹੈਗਾ, ਕਿਉਂਕਿ ਸਾਡੇ 'ਚ ਖੂਨ ਬਾਜਾਂ ਵਾਲੇ ਦਾ ਖੂਨ ਆ, ਸ੍ਰੀ ਗੁਰੂ ਗੋਬਿੰਦ ਸਿੰਘ ਦਾ ਸਾਡਾ ਪਿਤਾ ਉਹ ਆ। ਅਸੀਂ ਪਿੱਛੇ ਹਟਣ ਵਾਲੇ ਤਾਂ ਕੋਈ ਵਰਕਾ ਹੀ ਪਾੜਦੇ ਬੰਦਾ ਵੀ ਪਿੱਛੇ ਹਟ ਜਾਂਗੇ, ਇੱਥੇ ਮਰ ਜ਼ਰੂਰ ਜਾਵਾਂਗੇ। ਕੱਲ੍ਹ ਵੀ ਸਾਡੇ ਸ਼ਹੀਦ ਹੋਏ ਆ ਸਾਡੇ ਮੇਰੇ ਭਰਾ, ਮੈਂ ਸਿਰ ਝੁਕਦਾ ਉਹ ਵੀਰ ਅੱਗੇ ਜਿਹੜਾ ਗਏ। ਅੱਜ ਵੀ ਕੱਲ੍ਹ ਨੂੰ ਵੀ ਅਸੀਂ ਜਾਣ ਨੂੰ ਤਿਆਰ ਸੀਗੇ, ਪੋਕਲੈਨ ਵਾਲੇ ਕਹਿੰਦੇ ਨਹੀਂ ਜਾਣਾ, ਕਿਸਾਨ ਜਥੇਬੰਦੀਆਂ ਰੋਕ ਰਹੀਆਂ, ਸਾਡੀਆਂ ਬੀਬੀਆਂ ਆ ਕੇ ਮਾਵਾਂ ਭੈਣਾਂ ਮਿੰਨਤਾਂ ਕਰ ਰਹੀਆਂ ਵੀ ਜ਼ਿੰਦਗੀ ਤਾਂ ਵਾਰ-ਵਾਰ ਨਹੀਂ ਮਿਲਦੀ, ਲੜਾਂਗੇ, ਸੰਘਰਸ਼ ਜਿੱਤਾਂਗੇ ਠੰਡੇ ਮਤੇ ਨਾਲ। ਇਹ ਸਾਡੇ ਬਜ਼ੁਰਗ ਖੜੇ ਨੇ ਨਾ, ਤਜਰਬਾ ਬਹੁਤ ਪੁਰਾਣਾ ਨੇ, ਨਾਲ ਚੱਲਾਂਗੇ। ਜੋਸ਼ ਸਾਡੇ ਵਿੱਚ ਕੱਲ੍ਹ ਬਹੁਤ ਸੀ, ਪੱਟ ਦੇਣਾ ਸੀ ਸਾਰਾ ਕੁਛ ਆਪਣਾ। ਸਾਡੇ ਬੰਦੇ ਸੌ ਪੰਜਾਹ ਸ਼ਹੀਦ ਵੀ ਹੋਏ, ਸਾਨੂੰ ਕੋਈ ਚੱਕਰ, ਇਹ ਦੋ ਮਿੰਟ ਦਾ ਕੰਮ ਆ ਜੇ ਅਸੀਂ ਆ ਗਏ ਆਪਦੀ ਆਈ ਤੇ। ਪਰ ਸਾਡੀਆਂ ਜਥੇਬੰਦੀਆਂ ਸਾਨੂੰ ਨਾਲ ਲੈ ਕੇ ਚੱਲਦੀਆਂ, ਉਹਦੇ ਵੀ ਆਪਾਂ ਇਹ ਕੰਮ ਨਹੀਂ ਕਰਨਾ, ਨੁਕਸਾਨ ਬਹੁਤ ਵੱਡਾ ਹੋਊ। ਇਹ ਇਹਨਾਂ ਬੰਦਿਆਂ ਦੇ ਕੋਲ ਦਇਲਾ ਦਾ ਨਾਂ ਦੀ ਕੋਈ ਰਹਿਮਤ ਨਾਂ ਦੀ ਕੋਈ ਚੀਜ਼ ਨਹੀਂ ਹੈਗੀ, ਇਹਨਾਂ ਸਿੱਧੇ ਫੈਰ ਠੋਕਣੇ ਆ। ਇਹਨਾਂ ਦਾ ਕੰਮ ਆ, ਇਹਨਾਂ ਨੂੰ ਆਰਡਰ ਦਿੱਤਾ ਹੋਇਆ ਵਾ। ਪਰ ਇਹਨਾਂ ਦਾ ਇਹ ਗੱਲ ਇੱਥੋਂ ਵੀ ਅਸੀਂ ਪਿੱਛੇ ਨਹੀਂ ਹਟਣਾ ਹੈਗਾ। ਜੇ ਉੱਥੇ ਬਾਰਡਰ ਆ ਤੇ ਇੱਕ ਬਾਰਡਰ ਇੱਧਰ ਵੀ ਹੈਗਾ ਪੰਜਾਬ ਦੇ ਵਿੱਚ, ਸਾਰੇ ਬਾ- ਬਲੋਕ ਆ, ਇਹ ਆਪਦਾ ਫਿਰ ਬੈਠੇ ਰਹਿਣ, ਕੰਨਾਂ ਚਰਨਾ ਖੋਲੂਗਾ, ਖੋਲਣਾ ਤਾਂ ਪਊਗਾ ਹੀ ਅਕਸਰ ਨੂੰ। ਨਹੀਂ ਪਰ ਸਾਡਾ ਬਾਰਡਰ ਅਸੀਂ ਤਾਂ ਆਪਦੇ ਪਹਿਲੇ ਸਾਨੂੰ ਤਾਂ ਅਲੱਗ ਕਰਨ ਨੂੰ ਫਿਰਦੇ, ਅਸੀਂ ਹੈਗੇ ਹੀ ਆਪਦਾ ਅਲੱਗ, ਪਰ ਉਹ ਆਪਦਾ ਵੇਖੀ ਜਾਣਾ, ਅਸੀਂ ਆਪਦਾ ਵੇਖੀ ਜਾਵਾਂਗੇ ਤੇ ਜਿਵੇਂ ਚੱਲੂਗਾ ਵੇਖੀ ਜਾਊਗਾ।
ਬਿਲਕੁਲ, ਇਹ ਤਸਵੀਰਾਂ ਨੌਜਵਾਨਾਂ ਦਾ ਸਿੱਧੇ ਰੂਪ 'ਚ ਇਹੀ ਕਹਿਣਾ ਹੈ ਕਿ ਅਸੀਂ ਪਿੱਛੇ ਨਹੀਂ ਹਟਣਾ। ਅਗਰ ਉਸ ਪਾਸੇ ਸੁਰੱਖਿਆ ਫੋਰਸਾਂ ਜਾਂ ਹਰਿਆਣਾ ਪੁਲਿਸ ਬੈਠੀ ਰਹੇਗੀ ਤਾਂ ਅਸੀਂ ਵੀ ਇਸੇ ਪਾਸੇ ਬੈਠੇ ਰਵਾਂਗੇ ਤੇ ਜਿਹੜਾ ਦੋ ਦਿਨ ਦਾ ਸਮਾਂ ਲਿਆ ਗਿਆ ਹੈ, ਉਸ ਵਿਚਾਲੇ ਪਿੰਡਾਂ 'ਚ ਜਾ ਕੇ ਹੋਰ ਲਾਮਬੰਦ ਕਰਾਂਗੇ ਤੇ ਜਿਹੜੇ ਨੌਜਵਾਨ ਹਲੇ ਘਰਾਂ 'ਚ ਨੇ ਉਹਨਾਂ ਨੂੰ ਇੱਥੇ ਲਿਆਵਾਂਗੇ ਤੇ ਇੱਥੇ ਹੀ ਮੋਰਚਾ ਲੱਗਿਆ ਰਹੇਗਾ। ਕੈਮਰਾ ਪਰਸਨ ਮਨੀਸ਼ ਦੇ ਨਾਲ ਇਮਰਾਨ ਖਾਨ, PunjabiBulletin, Shambhu border.